ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਬਹੁਤ ਦੂਰ। ਇੱਕ ਬਲਾਤਕਾਰੀ ਅੰਮ੍ਰਿਤਧਾਰੀ ਹੋ ਸਕਦਾ ਹੈ, ਪਰ ਇੱਕ ਅੰਮ੍ਰਿਤਧਾਰੀ ਬਲਾਤਕਾਰੀ ਕਦੇ ਨਹੀਂ ਹੋ ਸਕਦਾ। ਇਸ ਅੰਮ੍ਰਿਤ ਦੀ ਬਹੁਤ ਵੱਡੀ ਮਰਿਆਦਾ ਸੀ। ਹਰ ਕੋਈ ਜਣਾ ਖਣਾ ਤੇ ਇਸ ਦਾਤ ਨੂੰ ਹਾਸਲ ਨਹੀਂ ਸੀ ਕਰ ਸਕਦਾ। ਇਹ ਅਧਿਕਾਰ ਦਲ ਪੰਥ ਕੋਲ ਸੀ ਅਤੇ ਉਹਨਾਂ ਕੋਲ ਹੀ ਰਹਿਣਾ ਚਾਹੀਦਾ ਸੀ। ਜਿਹਨੂੰ ਪਿਆਸ ਲੱਗਦੀ, ਉਹ ਮਰਦਾ ਮਰਦਾ ਵੀ ਪਹੁੰਚ ਜਾਂਦਾ। ਗੁਰੂ ਨਾਲ ਪਿਆਰ ਹੋਵੇ ਸਹੀ, ਫਿਰ ਕੱਖ ਵੀ ਦੂਰ ਨਹੀਂ। ਨਾਲੇ ਗੁਰੂ ਸਾਹਿਬਾਨ ਦੇ ਵਕਤ ਵੀ ਇਹ ਦਾਤ ਦੇਣ ਲਈ ਕਈ ਕਈ ਸਾਲ ਤੱਕ ਛਕਣ ਅਤੇ ਪ੍ਰਾਣੀਆਂ ਨੂੰ ਦਲ ਪੰਥ ਵਿੱਚ ਰੱਖਿਆ ਜਾਂਦਾ ਸੀ ਅਤੇ ਜਦੋਂ ਤੱਕ ਸਿੱਖ ਅੰਦਰੋਂ ਤਿਆਰ ਨਹੀਂ ਸੀ ਹੋ ਜਾਂਦੇ ਅਤੇ ਮਰਿਆਦਾ ਵਿੱਚ ਰਹਿਣਾ ਨਹੀਂ ਸੀ ਸਿੱਖ ਲੈਂਦੇ, ਤਦ ਤੱਕ ਅੰਮ੍ਰਿਤ ਨਹੀਂ ਸੀ ਛਕਾਇਆ ਜਾਂਦਾ। ਅੱਜ ਕੱਲ੍ਹ ਇਸ ਅਣਮੁੱਲੀ ਦਾਤ ਨੂੰ ਵੀ ਇੱਕ ਮਜ਼ਾਕ ਹੀ ਬਣਾ ਕੇ ਰੱਖ ਦਿੱਤਾ ਗਿਆ ਹੈ। ਗਿਣਤੀਆਂ ਵਿੱਚ ਪੈ ਗਏ ਨੇ ਜੀ, ਫਲਾਣੇ ਬਾਬੇ ਨੇ ਇੰਨੇ ਸਿੰਘ ਸਜਾ ਦਿੱਤੇ, ਢਿਮਕੇ ਬਾਬੇ ਨੇ ਇੰਨੇ ਸਿੰਘ ਸਜਾ ਦਿੱਤੇ। ਪਰ ਇਹ ਬਾਣਾ ਅਤੇ ਅੰਮ੍ਰਿਤ ਦੀ ਪੌਲ, ਇਹ ਸੱਚ ਮਹਾਂਪੁਰਖੀ ਦਇਆ ਸੰਤੋਖ ਦੇ ਰਖਵਾਲਿਆਂ ਤੇ ਯੋਧਿਆਂ ਦਾ ਸਰਟੀਫਿਕੇਟ ਸੀ ਤੇ ਅੱਜ ਇਹ ਇੰਨਾ ਸਸਤਾ ਕਰ ਦਿੱਤਾ ਗਿਆ ਹੈ ਕਿ ਹਰ ਕੋਈ ਹੀ ਚੱਕੀ ਫਿਰਦਾ ਹੈ। ਅਤੇ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅੱਜ ਇਹ ਸਰਟੀਫਿਕੇਟ ਨੜਿਨਵੇਂ ਪਰਸੈਂਟ ਕਾਮੀਆਂ, ਝੂਠੀਆਂ, ਵਹਾਸ਼ੀਆਂ ਕਲਯੁਗੀ ਕੋਲ ਹੈ, ਕਿਉਂਕਿ ਇਸ ਤੇ ਯਕੀਨ ਕਰਨ ਲੱਗਿਆ ਸੋਚਣਾ ਨਹੀਂ ਪੈਂਦਾ। ਨੜਿਨਵੇਂ ਪਰਸੈਂਟ ਇਸ ਕਰਕੇ ਕਿਉਂਕਿ ਇਹ ਦਾਤ ਮਿਲਦਿਆਂ ਬੰਦਾ ਕੋਈ ਆਮ ਬੰਦਾ ਨਹੀਂ ਸੀ ਰਹਿੰਦਾ, ਉਹ ਤੇ ਦਾਤਾਰ ਬਣ ਜਾਂਦਾ ਸੀ। ਪਾਤਸ਼ਾਹ ਨੇ ਪਹਿਲਾਂ ਦਾਤ ਦਿੱਤੀ ਤੇ ਫਿਰ ਉਹਨਾਂ ਹੀ ਸਿੰਘਾਂ ਤੋਂ ਦਾਤ ਲਈ ਵੀ। ਕਿਉਂ? ਤਾਂ ਕਿ ਕੋਈ ਭੇਦ ਨਾ ਰਹੇ। ਬਰਾਬਰੀ ਦਿੱਤੀ, ਆਪਣੇ ਨਾਲ ਖੜ੍ਹੇ ਕਰ ਲਿਆ। ਅੱਜ ਖੁਦ ਵੱਲ ਝਾਤੀ ਮਾਰੀਏ ਵੀ ਅਸੀਂ ਹੈਗੇ ਹਾਂ ਇਸ ਯੋਗ। ਵਿਚਾਰ ਅਤੇ ਵਿਕਾਰ ਮਰ ਜਾਂਦੇ ਸੀ ਤੇ ਸਾਡੇ ਅੰਦਰਾਂ ਵਿੱਚ ਤੇ ਗੰਦ ਹੀ ਭਰਿਆ ਪਿਆ ਹੈ। ਹੁਣ ਦੱਸੋ, ਹੈਗੇ ਜੇ ਇਸ ਦਾਤ ਦੇ ਯੋਗ? ਪੀੜਾਂ ਤਾਂ ਬਹੁਤ ਹੋਣੀਆਂ ਕਈਆਂ ਨੂੰ, ਪਰ ਹਜਮ ਕਰਿਓ ਤੇ ਸੋਚਿਓ ਅੰਦਰ ਕੀ ਚੱਲਦਾ ਸਾਡੇ, ਜਵਾਬ ਮਿਲ ਜਾਊਗਾ। ਅੱਜ ਇਹ ਸੱਚ ਹੈ ਕਿ ਇਸ ਦਾਤ, ਪੌਲ ਅਤੇ ਬਾਣੇ ਦੀ ਆੜ ਅੰਦਰ ਕਲਯੁਗ ਕਾਰਾ ਚਲਾ ਰਿਹਾ ਹੈ ਅਤੇ ਪਾਪੀ ਪਾਪ ਕਮਾ ਰਿਹਾ ਹੈ ਅਤੇ ਦਾਗਦਾਰ ਕੀਤਾ ਜਾ ਰਿਹਾ ਹੈ ਬਾਣੇ ਨੂੰ ਅਤੇ ਇਸ ਦਾਤ ਨੂੰ। ਪਹਿਲਾਂ ਇਹ ਪੌਲ ਦਾਤ ਨੂੰ ਦੇਣ ਵਾਲੇ ਮਹਾਂਪੁਰਖ ਹੀ ਹੁੰਦੇ ਸੀ। ਸੱਚ ਦੱਸੀਏ ਤੇ ਉਸ ਵਕਤ ਬਹੁਤਿਆਂ ਪ੍ਰਾਣੀਆਂ ਨੂੰ ਪੌਲ ਲੈਂਦੇ ਹੀ ਬ੍ਰਹਮ ਗਿਆਨੀਆਂ ਦੀ ਪ੍ਰਾਪਤੀ ਹੋ ਜਾਂਦੀ ਸੀ। ਐਸੀ ਸ਼ਕਤੀ ਸੀ ਇਸ ਦਾਤ ਅੰਦਰ ਅਤੇ ਦਾਤ ਦੇਣ ਵਾਲਿਆਂ ਅੰਦਰ।
ਹੁਣ ਤਾਂ ਬਹੁਤੀ ਵਾਰੀ ਪੰਜ ਪਿਆਰੇ ਵੀ ਉਹ ਬਾਣਾ ਦਿੱਤੇ ਜਾਂਦੇ ਹਨ ਜਿਨ੍ਹਾਂ ਦਾ ਆਪਣਾ ਵੀ ਕੋਈ ਨਿਤਨੇਮ ਨਹੀਂ ਹੁੰਦਾ। ਸੋ ਇਹੋ ਜਿਹੇ ਛਕਾਉਣ ਵਾਲੇ, ਉਹੋ ਜਿਹੇ ਹੀ ਛਕਣ ਵਾਲੇ ਵੀ। ਭਾਵਨਾ ਬਹੁਤ ਵੱਡਾ ਸੰਸਕਾਰ ਹੈ ਅਤੇ ਐਵੇਂ ਹੀ ਨਹੀਂ ਬਣ ਜਾਂਦਾ। ਯਾਦ ਰੱਖਣਾ, ਇਹ ਉਹ ਸ਼ਕਤੀ ਹੈ ਜਿਸ ਨੇ ਕਲਯੁਗ ਨੂੰ ਕਦਮਾਂ ਵਿੱਚ ਬਿਠਾ ਲਿਆ ਸੀ ਅਤੇ ਇਸ ਨਾਲ ਖੇਡਣ ਵਾਲਿਆਂ ਦਾ ਹਿਸਾਬ ਬਾਹਲਾ ਔਖਾ ਹੋਣਾ ਹੈ। ਦਿਲੋਂ ਮੁਹੱਬਤ ਜਿਹਨੋਂ ਸੀ ਸੱਚਿਆ, ਜਿਨੋਂ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨਹੁ ਨਾਮ ਤੇ ਭੂਏ ਭਾਰ ਥੀਏ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ, ਸੁਮੱਤ ਬਖਸ਼ਣ ਸਭਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।